ਤਾਂ ਬੜੀ ਹੀ ਮੰਦਭਾਗੀ ਖਬਰ ਬਰਨਾਲਾ ਤੋਂ ਸਾਹਮਣੇ ਹੈ, ਜਿੱਥੇ ਕਿ ਦੋ ਦੋਸਤਾਂ ਦੇ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰ ਲਈ ਗਈ ਹੈ। ਆਪਣੀ ਜੀਵਨ ਲੀਲਾ ਉਹਨਾਂ ਨੇ ਸਮਾਪਤ ਕਰ ਲਈ ਹੈ। ਤਾਂ ਉਹਨਾਂ ਨੇ ਖੁਦਕੁਸ਼ੀ ਤੋਂ ਪਹਿਲਾਂ, ਜੀਵਨ ਲੀਲਾ ਸਮਾਪਤ ਕਰਨ ਤੋਂ ਪਹਿਲਾਂ ਇੱਕ ਵੀਡੀਓ ਬਣਾਈ, ਜਿਸ ਦੇ ਵਿੱਚ ਉਹਨਾਂ ਨੇ ਕਈ ਲੋਕਾਂ ਨੂੰ ਆਪਣੀ ਜੋ ਹੈ ਖੁਦਕੁਸ਼ੀ ਦਾ ਜ਼ਿੰਮੇਵਾਰ ਦੱਸਿਆ, ਉਹਨਾਂ ਦਾ ਨਾਮ ਵੀ ਲਿਆ ਬਕਾਇਦਾ। ਉਹਨਾਂ ਨੇ ਲਾਈਵ ਹੋ ਕੇ ਇੱਕ ਵੀਡੀਓ ਬਣਾਈ ਹੈ, ਜਿਸ ਵਿੱਚ ਨਾਮ ਲਏ ਨੇ। ਉਹਨਾਂ ਵਿੱਚ ਸਾਫ਼ ਤੌਰ ਤੇ ਉਹਨਾਂ ਨੇ ਆਖਿਆ ਕਿ ਉਹ ਨਸ਼ਾ ਸਪਲਾਈ, ਅਫੀਮ ਸਪਲਾਈ ਦਾ ਕੰਮ ਕਰਦੇ ਸੀ, ਜਿਸ ਨੂੰ ਲੈ ਕੇ ਹੀ ਕਿਸੇ ਸ਼ਖਸ ਦੇ ਨਾਲ, ਉਕਤ ਸ਼ਖਸ ਦੇ ਨਾਲ ਉਹਨਾਂ ਦਾ ਕੋਈ ਪੰਗਾ ਪੈ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਅੱਕ ਕੇ ਜਿਹੜੀ ਹੈ ਖੁਦਕੁਸ਼ੀ ਕੀਤੀ ਗਈ ਹੈ। ਤਾਂ ਕੁਲਵਿੰਦਰ ਸਿੰਘ ਕਿੰਦਾ ਤੇ ਬਲਵੀਰ ਸਿੰਘ ਦੋਵੇਂ ਦੋਸਤ ਹੈਗੇ ਨੇ ਤੇ ਉਹਨਾਂ ਦੇ ਵੱਲੋਂ ਜਿਹੜੀ ਖੁਦਕੁਸ਼ੀ ਕੀਤੀ ਗਈ ਹੈ। ਤਾਂ ਪਿੰਡ ਭਦੌੜ ਹਲਕੇ ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇੱਥੋਂ ਦਾ ਇਹ ਮਾਮਲਾ ਜਿਹੜਾ ਗਾ ਦੱਸਿਆ ਜਾ ਰਿਹਾ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਤੋਂ ਨਾਲ ਸਾਂਝੇ ਕਰ ਰਹੇ ਹਾਂ। ਤਾਂ ਇਹ ਦੋਵੇਂ ਦੋਸਤ ਖੇਤ ਦੇ ਵਿੱਚ ਜਾਂਦੇ ਨੇ, ਖੇਤਾਂ 'ਚ ਜਾ ਕੇ ਗੱਡੀ ਦੇ ਵਿੱਚ ਬੈਠੇ ਹੁੰਦੇ ਨੇ, ਕਾਰ ਦੇ ਵਿੱਚ ਬੈਠੇ ਹੁੰਦੇ ਨੇ ਤੇ ਕਾਰ ਦੇ ਵਿੱਚ ਬੈਠੇ ਹੀ ਵੀਡੀਓ ਬਣਾਉਂਦੇ ਨੇ, ਜਿਸ ਦੇ ਵਿੱਚ ਇਹਨਾਂ ਨੇ ਪੂਰਾ ਦੱਸਿਆ ਕਿ ਆਖਰ ਕਿਉਂ ਉਹ ਐਡਾ ਵੱਡਾ ਕਦਮ ਚੱਕ ਰਹੇ ਨੇ। ਉਹਨਾਂ ਨੇ ਨਾਮ ਵੀ ਲਏ ਨੇ, ਪੂਰਾ ਬਕਾਇਦਾ ਨਾਮ ਲਏ ਨੇ ਕਿ ਅਸੀਂ ਇਹਨਾਂ ਲੋਕਾਂ ਤੋਂ ਦੁਖੀ ਹਾਂ, ਜਿਸ ਕਰਕੇ ਅਸੀਂ ਇਹ ਕਦਮ ਜਿਹੜੇ ਚੁੱਕ ਰਹੇ ਹਾਂ। ਤਾਂ ਦੋਵੇਂ ਬਲਵੀਰ ਸਿੰਘ ਹੈ ਇੱਕ ਨਾਮ ਕੁਲਵਿੰਦਰ ਸਿੰਘ ਕਿੰਦਾ, ਇਹ ਦੋਵੇਂ ਦੋਸਤ ਨੇ ਜਿਨ੍ਹਾਂ ਦੇ ਵੱਲੋਂ ਜਿਹੜੀ ਐਡਾ ਵੱਡਾ ਕਦਮ ਚੁੱਕਿਆ ਗਿਆ, ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਤਾਂ ਭਦੌੜ ਹਲਕੇ ਭਦੌੜ ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇੱਥੋਂ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਨ੍ਹਾਂ ਦੇ ਵੱਲੋਂ ਦੋ ਦੋਸਤਾਂ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ। ਵੀਡੀਓ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਿਨ੍ਹਾਂ ਨਾਵਾਂ ਦਾ ਉਹਨਾਂ ਨੇ ਜ਼ਿਕਰ ਕੀਤਾ, ਉਕਤ ਬੰਦਿਆਂ ਦੀ ਵੀ ਜੋ ਜਾਂਚ ਪੜਤਾਲ ਪੁਲਿਸ ਜ਼ਰੂਰ ਕਰੇਗੀ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਬੜੀ ਹੀ ਮੰਦਭਾਗੀ ਖਬਰ, ਬੜੇ ਹੀ ਮੰਦਭਾਗੀ ਘਟਨਾ ਜਿਹੜੀ ਹੈ ਬਰਨਾਲਾ ਦੇ ਵਿੱਚ ਵਾਪਰੀ ਹੈ। ਬਰਨਾਲਾ ਦੇ ਹਲਕਾ ਭਦੌੜ ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਦੇ ਵਿੱਚ ਦੋ ਦੋਸਤਾਂ ਦੇ ਵੱਲੋਂ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ, ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ।
ਅੱਛਾ ਸਰ, ਇੱਕ ਪਿੰਡ ਛੰਨਾ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਜਿਹੜੀ ਕੋਈ ਵੀਡੀਓ ਵਗੈਰਾ ਕੋਈ ਬਣੀ ਹੈ, ਜਿਹੜਾ ਸੁਸਾਈਡ ਹੋਇਆ ਕਿ ਤੇ ਕੀ ਮਾਮਲਾ ਤੇ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹ ਕੁਲਵਿੰਦਰ ਸਿੰਘ ਕਿੰਦਾ ਪੁੱਤਰ ਜਗਰੂਪ ਸਿੰਘ ਦਾ ਕੱਲ੍ਹ ਰੁੱਕਾ ਸਾਨੂੰ ਆਇਆ ਸੀਗਾ ਡੈੱਡ ਬਰਾਊਡ ਡੈੱਡ ਦਾ।
ਹੂੰ ਹੂੰ
ਇਹਦੇ ਸੰਬੰਧ ਦੇ ਵਿੱਚ ਇੱਕ ਬਲਵੀਰ ਸਿੰਘ ਸੀਗਾ, ਦੋਨੇ ਦੋਸਤ ਸੀ ਆਪਸ ਵਿੱਚ। ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖੇਤ ਦੇ ਵਿੱਚ ਖਾਧੀ ਹੈ।
ਹੂੰ
ਉਹਨਾਂ ਦੇ ਵਾਰਸ ਆ ਗਏ ਨੇ, ਬਿਆਨ ਲਿਖਵਾ ਰਹੇ ਨੇ। ਇਹਨਾਂ ਦੀ ਡੈੱਡ ਬੋਡੀ ਸਰਕਾਰੀ ਹਸਪਤਾਲ ਬਰਨਾਲਾ ਨੇ।
ਹੂੰ।
ਜੋ ਬਣਦੀ ਹੈ ਕਾਨੂੰਨੀ ਤੌਰ 'ਤੇ ਜੋ ਵੀ ਕਾਰਵਾਈ ਬਣਦੀ ਆ, ਉਹ ਕੀਤੀ ਜਾ ਰਹੀ ਹੈ।
ਪੋਸਟਮਾਰਟਮ ਅੱਜ ਵੀ ਹੋ ਜਾਣਾ ਜੀ ਇਹਨਾਂ ਦਾ?
ਹਾਂ, ਅੱਜ ਦਾ ਜਿਹੜਾ ਪਿਤਾ ਹੈਗਾ ਕੁਲਵਿੰਦਰ ਸਿੰਘ ਕੰਦੇ ਦਾ, ਜਗਰੂਪ ਸਿੰਘ ਜੁੱਪਾ, ਅਤੇ ਜਿਹੜਾ ਦੂਜਾ ਬਲਬੀਰ ਸਿੰਘ ਹੈ, ਇਹਦਾ ਪਿਤਾ ਨਛੱਤਰ ਸਿੰਘ ਹੈ, ਇਹ ਆਏ ਨੇ।
ਹੂੰ।
ਜੋ ਬਿਆਨ ਲਿਖਾਉਣਗੇ ਉਹਦੇ ਆਧਾਰ 'ਤੇ ਜਿਹੜੀ ਕਾਰਵਾਈ ਬਣੂਗੀ ਕਾਨੂੰਨ ਦੇ ਤੌਰ 'ਤੇ ਕੀਤੀ ਜਾ ਰਹੀ ਹੈ।